हम राजनीति करने नहीं, हम राजनीति बदलने आए हैं। ਬਦਲੀ ਹੋ ਗਈ। ਇਹ ਸਲੋਗਨ ਸੀਗਾ ਇਹਨਾਂ ਦਾ ਜਦੋਂ ਪੰਜਾਬ 'ਚ ਐਂਟਰ ਹੋਏ ਆ। ਤੇ ਅੱਜ ਭਾਈ ਭਤੀਜਾਵਾਦ, ਪਰਿਵਾਰਵਾਦ, ਕਰਪਸ਼ਨ, ਅੱਜ ਲੋਕਾਂ ਦਾ ਲਵਾਰਸ ਹੋ ਕੇ ਕੰਧਾਂ 'ਚ ਵੱਜਦੇ ਫਿਰਨਾ ਆਪਣੇ ਕੰਮ ਕਰਾਉਣ ਵਾਸਤੇ। ਲੋਕ ਆਪਣੀ ਗਲਤੀ ਮਹਿਸੂਸ ਕਰ ਰਹੇ ਵੀ ਅਸੀਂ ਇਹਨਾਂ ਨੂੰ 92 ਸੀਟਾਂ ਦੇ ਕੇ ਵੱਡੀ ਗਲਤੀ ਕੀਤੀ, ਤਿੰਨਾਂ ਨੂੰ ਨਾ ਗਿਣੋ। ਪਿਛਲੇ ਤਕਰੀਬਨ 3 ਸਾਲਾਂ ਤੋਂ ਨਾ ਬੜੀ ਹਨੇਰਗਰਦੀ ਦਾ ਮਾਹੌਲ ਪੈਦਾ ਹੋਇਆ ਹੈ। ਤਾਂ ਸਾਰੇ ਪੰਜਾਬ 'ਚ ਆ, ਪਰ ਮੈਂ ਕਿਉਂਕਿ ਨਗਰ ਨਿਗਮ ਦੀ ਚੋਣ ਹੈ ਤਾਂ ਮੈਂ ਸੀਮਤ ਰਹੂੰਗਾ ਲੁਧਿਆਣੇ ਤੱਕ। ਐਸਾ ਮਾਹੌਲ ਸਿਰਜਿਆ ਗਿਆ, ਉਹ ਕੰਮ ਜਿਹੜਾ ਉਦਾਹਰਨ ਦੇ ਤੌਰ ਤੇ ਕਹਿ ਲਈਏ ਕੋਈ 5000 ਰੁਪਇਆ, ਮੈਂ ਇਹ ਵੀ ਮੰਨਦਾ ਕਿ ਕਰਪਸ਼ਨ ਫ੍ਰੀ ਕਿਸੇ ਪਾਰਟੀ ਦੀ ਗਵਰਨਮੈਂਟ ਦੇ ਵਿੱਚ ਇਨਵਾਇਰਨਮੈਂਟ ਨਹੀਂ ਹੋਇਆ। ਜਿਹੜਾ ਕੰਮ 5000 ਰੁਪਇਆ ਰਿਸ਼ਵਤ ਨਾਲ ਹੁੰਦਾ ਸੀ, ਅੱਜ ਉਹ 50,000 ਨਾਲ ਵੀ ਰਿਸ਼ਵਤਖੋਰੀ ਕਿੰਨੇ 100% ਇਜ਼ਾਫਾ ਹੋਇਆ। ਲੋਕ ਆਪਣੇ ਆਪ ਨੂੰ ਲਵਾਰਸ ਫੀਲ ਕਰ ਰਹੇ ਆ। ਉਹਨਾਂ ਲੋਕਾਂ ਨੂੰ ਜਿਨ੍ਹਾਂ ਵੱਡੀਆਂ ਜ਼ਿੰਮੇਵਾਰੀਆਂ ਵੋਟਰ ਨੇ ਦਿੱਤੀਆਂ, ਇੱਕ ਇਤਿਹਾਸਕ ਮੈਂਡੇਟ ਦੇ ਦਿੱਤਾ, ਪਰ ਉਹ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਵਿਫਲ ਹੋ ਗਏ, ਆਪਣੀ ਡਿਊਟੀ ਨਿਭਾਉਣ ਦੇ ਵਿੱਚ ਅਸਫਲ ਹੋ ਗਏ। ਇੱਥੋਂ ਤੱਕ ਚਾਹੇ ਉਹ ਆਮ ਨਾਗਰਿਕ ਆ, ਚਾਹੇ ਉਹ ਕੋਈ ਦੁਕਾਨਦਾਰ ਆ ਤੇ ਚਾਹੇ ਕੋਈ ਕਾਰਖਾਨੇਦਾਰ ਆ, ਸਾਰੇ ਲੋਕ ਆਪਣੇ ਆਪ ਨੂੰ ਇਸ ਕਰਪਸ਼ਨ ਦੀ ਚੱਕੀ ਦੇ ਵਿੱਚ ਪਿਸਦਾ ਹੋਇਆ ਬੇਵਸ ਮਹਿਸੂਸ ਕਰ ਰਹੇ ਆ। ਸੋ ਅਸੀਂ ਇਹ ਗੱਲ ਤੁਹਾਡੇ ਜਰੀਏ ਲੁਧਿਆਣਾ ਦੇ ਵੋਟਰ ਦੇ ਨਾਲ ਇੱਕ ਵਾਅਦੇ ਦੇ ਰੂਪ ਦੇ ਵਿੱਚ ਕਿ ਅਸੀਂ ਤੁਹਾਨੂੰ ਉਹ ਐਨਵਾਇਰਮੈਂਟ ਜਿਹੜਾ ਇਹ ਸਾਰੀ ਟੀਮ ਐਨਵਾਇਰਮੈਂਟ ਉਸਾਰਨ ਦੇ ਵਿੱਚ ਆਪਣੀ ਭੂਮਿਕਾ ਪਿਛੋਕੜ ਸਮੇਂ 'ਚ ਨਿਭਾਉਂਦੀ ਰਹੀ ਹੈ, ਤੇ ਅੱਜ ਅਸੀਂ ਫੇਰ ਲੁਧਿਆਣਾ ਵਾਸੀਆਂ ਨਾਲ ਇਹ ਅਹਿਦ ਕਰਦੇ ਹਾਂ, ਤੁਸੀਂ ਚਿੰਤਾ ਨਾ ਕਰੋ, ਕੋਈ ਅਫਸਰ ਚੂੰ ਵੀ ਕਰਕੇ ਦਿਖਾ ਜੇ ਤੁਹਾਡੇ ਸਾਹਮਣੇ। ਇਹ ਕੌਂਸਲਰ ਸਾਹਿਬਾਨ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤਾ ਹੈ, ਤੁਹਾਡੇ ਆਸ਼ੀਰਵਾਦ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਬੇਲਗਾਮ ਤੇ ਭੂਤਰੀ ਹੋਈ ਅਫਸਰਸ਼ਾਹੀ ਨੂੰ ਨਕੇਲ ਪਾ ਕੇ, ਮੈਂ ਸਾਰਿਆਂ ਲਈ ਨਹੀਂ ਵਰਤ ਰਿਹਾ ਇਹ ਸ਼ਬਦ, ਤੇ ਚੰਗੇ ਵੀ ਅਫੀਸਰ ਸਾਹਿਬਾਨ ਹੈਗੇ ਆ, ਪਰ ਜਿਹੜੇ ਭੂਤਰੇ ਤੇ ਬੇਈਮਾਨ ਹੈ ਉਹਨਾਂ ਨੂੰ ਸਿੱਧਿਆਂ ਕਰਨ ਵਾਸਤੇ ਇਹ ਕੌਂਸਲਰ ਸਾਥੀ ਜਿੱਤਣ ਤੋਂ ਬਾਅਦ ਆਪਣੀ ਭੂਮਿਕਾ, ਆਪਣੀ ਡਿਊਟੀ ਬਾਖੂਬੀ ਨਿਭਾਉਣ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਛੋਟੇ ਵੀਰ ਸੰਜੇ ਤਲਵਾੜ ਜੀ ਦਾ, ਫਿਰ ਪ੍ਰਧਾਨ ਸਾਡੇ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਲੁਧਿਆਣੇ ਦੇ ਪਾਰਲੀਮੈਂਟ ਮੈਂਬਰ ਰਾਜਾ ਵੜਿੰਗ ਜੀ ਦਾ, ਔਰ ਉਸ ਤੋਂ ਬਾਅਦ ਪ੍ਰਧਾਨ KP Rana ji, farmer speaker ਸਾਹਿਬ ਦਾ, ਜਿਹੜੇ ਚੇਅਰਮੈਨ ਸੀਗੇ ਟਿਕਟ ਵੰਡ ਕਮੇਟੀ, ਸਕਰੀਨਿੰਗ ਕਮੇਟੀ ਦੇ। ਬੜੀ ਸੂਝਵਾਨਤਾ ਦੇ ਨਾਲ ਸ਼ਾਲੀਨਤਾ ਦੇ ਨਾਲ ਡਿਜ਼ਰਵਿੰਗ ਕੈਂਡੀਡੇਟਸ ਨੂੰ ਟਿਕਟਾਂ, no any pick and choose, no any ਪੁੱਤ ਭਤੀਜਾ, ਉਹਨਾਂ ਲੋਕਾਂ ਨੂੰ ਜਿਹੜੇ ਪਾਰਟੀ ਦੇ ਡਿਸਪਲਿਨ 'ਚ ਰਹਿ ਕੇ ਸਮਰੱਥਾ ਰੱਖਦੇ ਆ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰਨ ਦੀ, ਸੋ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ। And we all are unite. ਅਸੀਂ ਜਦੋਂ ਲੜਾਈ ਲੱਗਦੀ ਆ ਤੇ ਫਿਰ ਸਾਰੇ ਗੁੱਸੇ ਗਿਲੇ ਭੁੱਲ ਕੇ ਯੂਨਾਈਟ ਹੋ ਕੇ ਉਹ ਲੜਾਈ। ਸੋ ਅਸੀਂ ਨਗਰ ਨਿਗਮ ਦੀ ਲੜਾਈ ਲੁਧਿਆਣਾ ਸ਼ਹਿਰ ਦੀ ਬਿਹਤਰੀ ਵਾਸਤੇ, ਕਰਪਸ਼ਨ ਫ੍ਰੀ ਐਨਵਾਇਰਮੈਂਟ ਵਾਸਤੇ, ਲੁਧਿਆਣਾ ਦੀ ਡਿਵੈਲਪਮੈਂਟ ਵਾਸਤੇ ਤੇ ਕਿਸੇ ਬਸ਼ਰ ਨੂੰ ਨਗਰ ਨਿਗਮ ਦੇ ਕਿਸੇ ਅਧਿਕਾਰੀ ਤੋਂ ਕੋਈ ਤੰਗੀ ਨਾ ਆਵੇ, ਇਸ ਵਿਸ਼ੇ ਦੇ ਉੱਤੇ ਇਹ ਇਲੈਕਸ਼ਨ ਲੋਕਾਂ ਦੀ ਸਰਦਲ ਤੇ ਲੋਕਾਂ ਦੇ ਦਰਵਾਜ਼ੇ ਤੇ ਜਾ ਕੇ ਅਸੀਂ ਇਹ ਪ੍ਰੋਮਿਸ ਕਰਕੇ ਇਲੈਕਸ਼ਨ ਬਾਬੇ ਦੀ ਕਿਰਪਾ ਨਾਲ ਜਿੱਤ ਕੇ ਨਗਰ ਨਿਗਮ ਲੁਧਿਆਣਾ ਦੇ ਵਿੱਚ ਮੇਅਰ ਕਾਂਗਰਸ ਪਾਰਟੀ ਦਾ ਬਣਾਵਾਂਗੇ। ਅਸੀਂ ਅਹਿਦ ਕਰਦੇ ਹਾਂ ਸਾਰੇ ਜਣੇ। ਮੈਂ ਫੇਰ ਕਾਂਗਰਸ ਦੀ ਲੀਡਰਸ਼ਿਪ ਦਾ, ਕਾਂਗਰਸ ਦੇ ਸਤਿਕਾਰਯੋਗ ਸਾਰੇ ਵਰਕਰਸ ਦਾ, ਜਿਨ੍ਹਾਂ ਨੇ ਬੜਾ ਸਪੋਰਟ ਕੀਤਾ, ਬੜਾ ਤਹੱਲਮ ਰੱਖਿਆ, ਬੜਾ ਪੇਸ਼ੈਂਸ ਔਰ ਬੜੀ ਫਰਾਖ ਦਿਲੀ ਦਿਖਾਈ, ਜਿਹਨੂੰ ਮਿਲ ਗਈ, ਬਾਕੀ ਸਾਰੇ ਦੋਸਤ ਉਹਦੇ ਨਾਲ ਚਲੇ ਗਏ। ਟਿਕਟ ਇੱਕ ਨੂੰ ਮਿਲਣੀ ਆ, ਇੱਕ ਵਾਰਡ ਦੇ ਵਿੱਚ ਹੋ ਸਕਦਾ 4 ਦਾਅਵੇਦਾਰ ਹੋਣ, 5 ਹੋਣ, 7 ਹੋਣ, ਪਰ ਸਾਰਿਆਂ ਨੇ ਫਰਾਖ ਦਿਲੀ ਦਿਖਾਈ ਵੀ ਜਿਹਨੂੰ ਪਾਰਟੀ ਨੇ ਆਪਣੇ ਪੈਰਾਮੀਟਰ, ਆਪਣੀਆਂ ਰਿਪੋਰਟਾਂ ਦੇ ਆਧਾਰ ਤੇ ਟਿਕਟ ਦੇ ਦਿੱਤਾ, ਅਸੀਂ ਸਾਰੇ ਉਮੀਦਵਾਰ ਬਣ ਗਏ। ਸੋ ਇਸ ਗੱਲ ਦੀ ਵੱਡੀ ਖੁਸ਼ੀ ਆ। ਲੁਧਿਆਣੇ ਦੇ ਅੰਦਰ ਲਿਸਟ ਦੇ ਵਿੱਚ ਡਿਜ਼ਰਵਿੰਗ ਨੂੰ ਟਿਕਟ ਦਿੱਤੀ ਹੈ, ਨੋ ਬੈਂਸ, ਨੋ ਐਨੀ ਅਦਰ, ਜਿਹੜਾ ਜਿੱਤਣ ਦੀ ਸਮਰੱਥਾ ਰੱਖਦਾ, ਪਾਰਟੀ ਦਾ ਲਾਇਲ ਬਣ ਕੇ ਲੋਕਾਂ ਦੀ ਸੇਵਾ ਕਰਨ ਦੀ ਜੁਰਤ ਤੇ ਦਮ ਭਰਦਾ, ਉਸ ਦੋਸਤ ਨੂੰ ਟਿਕਟ ਦਿੱਤਾ ਗਿਆ। ਕਿਸੇ ਦੇ ਨਾਮ ਤੇ ਟਿਕਟ ਹੈ ਹੀ ਨਹੀਂ, ਨਾ ਬੈਂਸ ਦੇ ਨਾਮ ਤੇ, ਨਾ ਕਿਸੇ ਹੋਰ ਦੇ ਨਾਮ ਤੇ।
ਬੈਂਸ ਸਾਹਿਬ, ਕਿਹੜੇ ਮੁੱਦਿਆਂ ਨੂੰ ਲੈ ਕੇ ਚੁਣਾਵ ਲੜੋਗੇ? ਕਿਉਂਕਿ 92 ਸੀਟਾਂ ਤੋਂ 3 ਸੀਟਾਂ ਹੋਰ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਦਿੱਤੀ ਹੈਗੀ ਆ। ਉਹ ਕਹਿ ਰਹੀ ਕਿ ਅਸੀਂ ਕੰਮ ਕਰ ਰਹੇ ਹਾਂ, ਬਿਜਲੀ ਫ੍ਰੀ ਦਿੱਤੀ ਆ, ਮੁਹੱਲਾ ਕਲੀਨਿਕ ਦਿੱਤੇ, ਜਿਸ ਕਰਕੇ ਲੋਕ ਸਾਨੂੰ ਵੋਟਾਂ ਪਾ ਰਹੇ ਨੇ। ਕਾਂਗਰਸ ਕੋਲ ਕਿਹੜਾ ਮੁੱਦਾ ਜਿਹਦੇ
ਮੁਹੱਲਾ ਕਲੀਨਿਕ ਦੇ ਤਾਂ ਸ਼ਾਇਦ ਤੁਸੀਂ ਵੀ ਗਵਾਹ ਹੋਵੋਗੇ, ਉੱਥੇ ਹਾਲਤ ਹਸ਼ਰ ਕੀ ਆ। ਬਿਜਲੀ ਵਾਲੇ ਬਿੱਲਾਂ ਦਾ ਲੋਕ ਬਿੱਲ ਚੱਕੀ ਫਿਰਦੇ ਆ, ਚੋਰ ਮੋਰੀ ਰਾਹੀਂ ਬੜਾਂਗਾ ਲਾਉਣ ਦਾ ਯਤਨ ਕੀਤਾ ਹੈ। ਰਹਿ ਗਈ ਗੱਲ 1000 ਰੁਪਈਆ ਹਰ ਲੇਡੀਜ਼ ਨੂੰ ਦੇਣ ਦਾ, ਉਹ ਕਿੱਥੇ ਰਹਿ ਗਈ ਗੱਲ? ਸੋ ਇਹ ਸਰਕਾਰ, ਇਹ ਪਾਰਟੀ ਸਿਰਫ ਤੇ ਸਿਰਫ ਛਲੇਡਾ ਸ਼ਬਦ ਸੁਣਿਆ ਤੁਸੀਂ, ਇਹ ਸਲੇਡਿਆਂ ਦੀ ਪਾਰਟੀ ਆ। ਛਲੇਡੇ ਵਾਲੀਆਂ ਗੱਲਾਂ ਕਰਕੇ ਲੋਕਾਂ ਨੂੰ ਕਾਂਟ ਕੀ ਹਾਂਡੀ ਦੋਸਤ ਇੱਕ ਵਾਰ ਚੜ੍ਹਦੀ ਆ, ਬਾਰ-ਬਾਰ ਨਹੀਂ ਚੜ੍ਹ ਹਟੀ ਆ। ਬਾਈ ਇਲੈਕਸ਼ਨ ਕੋਈ ਇਲੈਕਸ਼ਨ ਨਹੀਂ ਹੁੰਦਾ, ਸਰਕਾਰ ਬਨਾਮ ਆਮ ਆਦਮੀ ਬਣ ਜਾਂਦਾ, ਆਮ ਪਾਰਟੀ ਸਰਕਾਰ ਬਨਾਮ ਜਿਹਦੀ ਸਰਕਾਰ ਹੈਗੀ ਆ, ਤੇ ਉਹ ਸੋਚਦਾ ਵੀ ਭਾਈ ਮੇਰੀ ਸਾਰੀ ਸਰਕਾਰ ਸਣੇ ਪੁਲਿਸ ਸਣੇ ਸਾਰੇ ਅਫਸਰ ਮੇਰੇ ਦਿੱਤੇ ਹੋਏ, ਮੇਰੀ ਸਰਕਾਰ ਵੱਲੋਂ ਦਿੱਤੇ ਹੋਏ ਉਮੀਦਵਾਰ ਦੀ ਮਦਦ ਹੋ, ਇਹੀ ਕੁਝ ਹੀ ਹੋਇਆ। ਤੇ ਜਿਹੜਾ ਬਾਈ ਇਲੈਕਸ਼ਨ ਦਾ ਤੁਸੀਂ ਸਵਾਲ ਕਰਦੇ ਹੋ, ਇਹ ਕੋਈ ਇਹਦੇ ਤੇ ਨਹੀਂ ਢੁਕਦਾ। ਨਗਰ ਨਿਗਮ ਲੁਧਿਆਣਾ ਦੀ ਗੱਲ ਕਰਾਂ ਤੇ ਅਸੀਂ ਲੁਧਿਆਣਾ ਸ਼ਹਿਰ ਦੀ ਤਰੱਕੀ, ਡਿਵੈਲਪਮੈਂਟ, ਕਰਪਸ਼ਨ ਫ੍ਰੀ ਐਨਵਾਇਰਮੈਂਟ, ਹਰ ਬੰਦਾ ਆਪਣੇ ਆਪ ਨੂੰ ਪ੍ਰਾਊਡ ਫੀਲ ਕਰੂਗਾ ਕਿ ਵਾਹ, ਇਹ ਯੋਧੇ ਆਏ ਆ ਸਾਡੀ ਰਖਵਾਲੀ ਵਾਸਤੇ। ਕਾਂਗਰਸ ਪਾਰਟੀ ਦੇ ਜਿਹੜੇ ਕੌਂਸਲਰ ਬਣ ਕੇ ਜਾਣਗੇ, ਇਸ ਰੂਪ ਦੇ ਵਿੱਚ ਉਹ ਲੋਕਾਂ ਦੀ ਸੇਵਾ ਕਰਨ।
ਬੈਂਸ ਸਾਹਿਬ, ਅੱਜ ਸਵੇਰੇ ਗੁਰਪ੍ਰੀਤ ਗੋਗੜੀ ਆਪਣੀ ਵਾਈਫ ਦਾ ਨੋਮੀਨੇਸ਼ਨ ਭਰਨ ਵਾਸਤੇ ਆਏ ਸੀ ਔਰ ਹੁਣ ਕੁਲਵੰਤ ਸਿੱਧੂ ਜਿਹੜੇ ਨੇ ਆਪਣੇ ਬੇਟੇ ਦਾ ਬਾਕੀ ਆਹ
हम राजनीति करने नहीं, हम राजनीति बदलने आए हैं। ਬਦਲੀ ਹੋ ਗਈ। ਇਹ ਸਲੋਗਨ ਸੀਗਾ ਇਹਨਾਂ ਦਾ ਜਦੋਂ ਪੰਜਾਬ ਚ ਐਂਟਰ ਹੋਏ ਆ। ਤੇ ਅੱਜ ਭਾਈ ਭਤੀਜਾਵਾਦ, ਪਰਿਵਾਰਵਾਦ, ਕਰਪਸ਼ਨ, ਅੱਜ ਲੋਕਾਂ ਦਾ ਲਵਾਰਸ ਹੋ ਕੇ ਕੰਧਾਂ 'ਚ ਵੱਜਦੇ ਫਿਰਨਾ ਆਪਣੇ ਕੰਮ ਕਰਾਉਣ ਵਾਸਤੇ। ਲੋਕ ਆਪਣੀ ਗਲਤੀ ਮਹਿਸੂਸ ਕਰ ਰਹੇ ਵੀ ਅਸੀਂ ਇਹਨਾਂ ਨੂੰ 92 ਸੀਟਾਂ ਦੇ ਕੇ ਵੱਡੀ ਗਲਤੀ ਕੀਤੀ। ਤਿੰਨਾਂ ਨੂੰ ਨਾ ਗਿਣੋ। ਬਾਈ ਇਲੈਕਸ਼ਨ ਕੋਈ ਇਲੈਕਸ਼ਨ ਨਹੀਂ ਹੁੰਦਾ, ਉਹ ਮੈਂਡੇਟ ਨਹੀਂ ਹੁੰਦਾ, ਉਹ ਸਰਕਾਰ ਬਨਾਮ ਦੂਜੀਆਂ ਪਾਰਟੀਆਂ ਹੁੰਦੀਆਂ ਤੇ ਉਹ ਹਮੇਸ਼ਾ ਸਰਕਾਰਾਂ ਉਹਦੇ 'ਚ ਬਾਈ ਹੁੱਕ ਐਂਡ ਕਰੁੱਕ ਜਿੱਤ ਕੇ ਲੈ ਜਾਂਦੀਆਂ। ਪਤਾ ਹੁਣ ਲੱਗਣਾ 21 ਤਰੀਕ ਨੂੰ। ਜਿਹੜੇ ਲੋਕ ਇਹ ਚਾਹੁੰਦੇ ਆ ਵੀ ਉਹ ਵਲੰਟੀਅਰ ਜਿਨ੍ਹਾਂ ਦੇ ਕੱਛੇ ਕੱਸ ਗਏ ਮਿਹਨਤ ਕਰਦਿਆਂ ਦੇ ਲਗਾਤਾਰ ਪਿਛਲੇ 2013 ਤੋਂ ਲੈ ਕੇ, ਮੈਂ ਇਸ ਗੱਲ ਦਾ ਗਵਾਹ ਆ, ਉਹਨਾਂ ਨੂੰ ਦਰਕਨਾਰ ਕਰਕੇ ਤੁਸੀਂ ਆਪਣੀਆਂ ਘਰਵਾਲੀਆਂ, ਆਪਣੇ ਪੁੱਤਾਂ ਤੇ ਆਪਣੇ ਭਰਾਵਾਂ ਨੂੰ ਟਿਕਟਾਂ ਦੇ ਦਿਓ, ਇਹ ਵੋਟਰ ਕਦੇ ਸਹਾਰਦਾ ਨਹੀਂ।